ਸਾਰੇ ਬਰਾਦਰੀਆਂ ਦੇ ਲੋਕਾਂ ਦੀਆਂ ਅਲੱਗ-ਅਲੱਗ ਸੁਸਾਇਟੀਆਂ ਬਣੀਆਂ ਹੋਈਆਂ, ਅਲੱਗ-ਅਲੱਗ ਸਾਰੀਆਂ ਕਾਸਟਾਂ ਦੇ ਇੱਕ ਮੁੱਠ ਜੁੱਟ ਉਹਨਾਂ ਦੀ ਹੈਗੀਆਂ। ਉਹਨਾਂ ਦੇ ਐਮਪੀ ਵੀ ਹੈਗੇ ਆ, ਉਹਨਾਂ ਦੇ ਐਮਐਲਏ ਵੀ ਹੈਗੇ ਆ, ਉਹਨਾਂ ਦੇ ਵੱਡੇ ਵੱਡੇ ਅਫਸਰ ਵੀ ਹੈ, ਡਾਇਰੈਕਟਰ ਵੀ ਹੈ। ਆਪਣਾ ਕੌਣ? ਆਪਣਾ ਕੋਈ ਵੀ ਨਹੀਂ। ਬੜਾ ਦੁੱਖ ਹੁੰਦਾ ਹੈ। ਚਲੋ ਆਪਣੇ ਬਾਜੀਗਰ ਬਰਾਦਰੀ ਆਈ ਹੈ, ਧਰਮ ਸੋਤ, ਸਾਧੂ ਧਰਮ ਸਿੰਘ ਸੋਤ ਜਿਹੜੇ ਸੀਗੇ, ਪਿਛਲੀ ਵਾਰੀ ਕੈਬਨਿਟ ਮੰਤਰੀ ਸੀਗੇ ਕਾਂਗਰਸ ਪਾਰਟੀ ਦੇ ਵਿੱਚ, ਅਸੀਂ ਉਹਨਾਂ ਨੂੰ ਵੀ ਮਿਲੇ। ਸਾਨੂੰ ਸਪੈਸ਼ਲ ਆਪਣੇ ਸਮਾਜ ਦਾ ਬੰਦਾ ਸੀ ਤੇ ਉਹਨਾਂ ਨੇ ਟਾਈਮ ਲੈ ਕੇ ਦਿੱਤਾ ਸੀ, ਮਿਲੇ। ਆਪਣਾ ਫਰਜ਼ ਮਿਲਦਾ ਸੀ, ਅਸੀਂ ਸਮਝਾਇਆ, ਪਰ ਉਹ ਬੰਦੇ ਨੇ ਉਹਦੇ ਕੋਲ ਮਹਿਕਮਾ ਹੋਣ ਦੇ ਬਾਵਜੂਦ ਵੀ ਆਪਣੇ ਸਮਾਜ ਦੀ ਗੱਲ ਨਹੀਂ ਕੀਤੀ ਗਈ, ਜੋ ਕਿ ਉਹਦੀ ਕਰਨੀ ਬਣਦੀ ਸੀ, ਕਿਉਂ ਉਹਦੇ ਕੋਲ ਮਹਿਕਮਾ ਵੀ ਸੀ, ਪਰ ਨਹੀਂ ਕੀਤੀ। ਕਿਉਂ, ਇਹ ਹੁਣ ਉਹ ਜਾਣਦੇ ਆ। ਪਰ ਆਪਣੇ ਸਮਾਜ ਖਾਤਰ ਜੇ ਮੰਨ ਲਓ ਆਪਾਂ ਨੂੰ ਕੋਈ ਪਾਵਰ ਮਿਲਦੀ ਹੈ, ਅਥਾਰਟੀ ਮਿਲਦੀ ਹੈ, ਕੁਛ ਨਾ ਕੁਛ ਤਾਂ ਸੋਚਣਾ ਚਾਹੀਦਾ ਨਾ। ਚਲੋ ਤੁਹਾਡਾ ਹੀ ਬਰਾਦਰ ਹੈ, ਉਹ ਪਹਿਲਾਂ ਵੀ ਐਮਐਲਏ ਰਿਹਾ ਹੈ, ਹੁਣ ਫੇਰ ਕੁਲਵੰਤ ਸਿੰਘ ਹੈਗੇ ਆ, ਇੱਕ ਵਾਰੀ ਆਵਾਜ਼ ਨਹੀਂ ਉਠਾਈ ਉਹਨਾਂ ਨੇ, ਬੜੀ ਦੁੱਖ ਦੀ ਗੱਲ ਹੈ। ਠੀਕ ਹੈ ਜੀ, ਉਹਦਾ ਹੱਕ ਬਣਦਾ ਹੈ। ਰਾਜਾ ਵੜਿੰਗ ਜੀ ਦੇ ਮੈਂ ਉਹਨਾਂ ਨਾਲ ਰੱਖਦੇ ਹਾਂ, ਸੰਬੰਧ ਰੱਖਦੇ ਹਾਂ ਤੇ ਅਸੀਂ ਉਹਦੇ ਨਾਲ ਜੋੜ ਵੀ ਰੱਖਦੇ ਹਾਂ। ਤੇ ਪਿੱਛੇ ਸਮਾਜ ਵੱਲੋਂ ਗਏ ਸੀ ਆਪਣੇ ਸਾਥੀ, ਉਹਨਾਂ ਨੇ ਕਿਹਾ ਸੀ ਕਿ ਬੋਲਣਾ ਉਹਨੂੰ ਬੁਲਾਈਏ ਆਪਾਂ। ਚਲੋ ਆਪਣੀ ਜਾਣ ਪਛਾਣ ਸੀ, ਬਾਈ ਆਤਮਾ, ਮੇਰੇ ਵੱਡੇ ਬ੍ਰਦਰ ਆਤਮਾ ਸਿੰਘ ਜੀ, ਮੈਂ ਉਹਨਾਂ ਦਾ ਛੋਟਾ ਬ੍ਰਦਰ ਹੈ ਜੀ। ਸਮਾਜ ਪ੍ਰਤੀ ਕੰਮ ਕਰਦੇ ਆ, ਸਾਡੇ ਰਿਲੇਸ਼ਨ ਹੈਗੇ ਆ। ਚਲੋ ਉੱਥੇ ਬੋਲਿਆ, ਉੱਥੇ ਬੁਲਾਇਆ ਵੀ ਤੂੰ ਬੋਲਣਾ ਵੀ, ਜਾਣ ਪਛਾਣ ਸੀ ਤਾਂ ਤੁਹਾਨੂੰ ਬੋਲੇ ਉਹ ਜੀ। ਠੀਕ ਹੈ ਜੀ, ਦੁਬਾਰੇ ਫਿਰ ਕੋਸ਼ਿਸ਼ ਕਰਾਂਗੇ ਵੀ ਉਹ ਲੋਕ ਸਭਾ ਦੇ ਵਿੱਚ ਵੀ ਬੋਲਣ। ਪਰ ਕਮੀ ਕਿੱਥੇ ਹੈ? ਲੀਡਰ ਨੂੰ ਇਹ ਹੁੰਦਾ ਵੀ ਮੈਨੂੰ ਇੱਕ ਵੋਟ ਬੈਂਕ ਚਾਹੀਦਾ ਹੈ। ਕੋਈ ਵੀ ਹੈ, ਕਿਸੇ ਵੀ ਤਰ੍ਹਾਂ ਦੀਆਂ ਪਾਰਟੀਆਂ ਹੈ, ਵੋਟ ਬੈਂਕ ਮੰਗਦੇ ਆ ਉਹ ਵੀ ਵੋਟ ਬੈਂਕ ਹੈ ਨਾ ਕੋਈ। ਪਰ ਆਪਣੇ ਕੋਲ ਵੋਟ ਬੈਂਕ ਨਾ ਹੋਣ ਕਰਕੇ ਬੜੀ ਦਿੱਕਤ ਇਸੇ ਕਰਕੇ ਆਈ ਹੈ। ਵੋਟ ਬੈਂਕ ਵੀ ਹੈ ਆਪਣੇ ਕੋਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, welcome.
Late ਹੋ ਗਏ।
ਜੀ ਹਾਂ। ਆਜੋ ਇੱਧਰ ਆਜੋ ਪ੍ਰਧਾਨ ਜੀ, ਇੱਧਰ ਲੈ ਲਓ। ਜੈ ਤਾਂ ਕੁਰਸੀ ਲੈ ਅੱਛਾ। ਸੋ ਇਸ ਕਰਕੇ ਵੀ ਬੜੀਆਂ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ। ਆਪਾਂ ਆਪਣੇ ਸਮਾਜ ਵਿੱਚ ਜਿੰਨੇ ਵੀ ਆਪਾਂ ਜਾਗਰੂਕ ਹੈ, ਕੋਸ਼ਿਸ਼ ਕਰਿਆ ਕਰੀਏ, ਆਪਾਂ ਗੱਲਾਂ ਕਰਦੇ ਰਹੀਏ ਵੀ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਦੇ ਲੋਕਾਂ ਨੂੰ ਕਹੀਏ ਵੀ ਆਪਣਾ ਯਾਰ ਫੇਰ ਹੀ ਕੁਛ ਨਾ ਕੁਛ ਵੱਟਿਆ ਜਾਣਾ ਜੇ ਆਪਾਂ ਇਕੱਠੇ ਹੋਵਾਂਗੇ, ਇੱਕ ਲੀਹ ਤੇ ਚੱਲਾਂਗੇ, ਇੱਕ ਮਗਰ ਚੱਲਾਂਗੇ। ਚਲੋ ਆਪਣੀ ਮਜਬੂਰੀ ਹੈ, ਕੋਈ ਕਿਸੇ ਪਾਰਟੀ ਨਾਲ ਜੁੜਿਆ ਹੈ, ਕੋਈ ਕਿਸੇ ਨਾਲ ਜੁੜਿਆ ਹੈ, ਜੁੜਨਾ ਪੈਣਾ ਵੀ ਹੈ। ਤੂੰ ਆਪਣੀ ਉਨੀ ਜ਼ਰੂਰਤ ਹੈ ਨਹੀਂ, ਜੁੜਨਾ ਪੈਣਾ ਹੈ। ਕਿਤੇ ਵੀ ਕੋਈ ਜੁੜਿਆ ਹੈ, ਪਰ ਉਹਦਾ ਸਾਥ ਦਿਓ। ਇਹ ਵੀ ਸਾਥ ਦੇਣਾ ਵੀ ਆਪਾਂ ਦੇਖਣਾ ਹੈ ਵੀ ਵਾਕਿਆ ਵੀ ਆਪਣੀ ਉਹਦੇ ਤੇ ਸੁਣਵਾਈ ਹੈ, ਉਹ ਬੰਦਾ ਆਪਣੀ ਸੁਣਵਾਈ ਕਰ ਰਿਹਾ। ਇਹ ਤੁਰਨ ਦਾ ਫਾਇਦਾ ਇਹ ਨਹੀਂ ਵੀ ਆਪਾਂ ਜੇ ਆਪਣੀ ਉਹ ਢੂਈ ਨਾ ਮਾਰਨ, ਆਪਣੀ ਗੱਲ ਨਾ ਸੁਣਨ ਤੇ ਆਪਾਂ ਉਹਦੇ ਮਗਰ ਤੁਰੇ ਫਿਰੀਏ ਐਵੇਂ ਐਵੇਂ, ਸਮਾਂ ਗਵਾਉਣ ਦਾ ਕੋਈ ਫਾਇਦਾ ਨਹੀਂ। ਜੇ ਤਾਂ ਕੁਛ ਖੱਟਣਾ ਹੈ, ਪਤਾ ਲੱਗ ਜਾਂਦਾ ਹੁੰਦਾ ਵੀ ਆਪਣੇ ਪੱਲੇ ਕੁਛ ਹੈਗਾ ਵੀ ਹੈ ਕਿ ਨਹੀਂ।
ਜਦੋਂ ਆਪਾਂ ਵਿਚਰਾਂਗੇ, ਵਿੱਚ ਉਹਦੇ ਸੰਸਥਾ ਦੇ ਵਿੱਚ ਤੁਰਾਂਗੇ ਜਾਂ ਕਿਸੇ ਪਾਰਟੀ ਦੇ ਵਿੱਚ ਤੁਰਾਂਗੇ, ਉਹਦੇ 'ਚ ਪਤਾ ਲੱਗ ਜਾਂਦਾ ਵੀ ਆਪਣੀ ਉਹਦੇ 'ਚ ਵੈਲਿਊ ਹੈ ਜਾਂ ਨਹੀਂ। ਜੇ ਤਾਂ ਉੱਥੇ ਵੈਲਿਊ ਹੈ ਤਾਂ ਉੱਥੇ ਕੰਮ ਕਰੋ, ਨਹੀਂ ਆਪਦਾ ਆਪਦੇ ਸਮਾਜ ਨਾਲ ਕਰੋ। ਸੋ ਮੈਂ ਇੰਨੀ ਕੁ ਬੇਨਤੀਆਂ ਕਰਦਾ ਹੋਇਆ ਹੁਣ ਮੈਂ ਪਰਮਜੀਤ ਸਿੰਘ, ਹੈਂ? ਕੁਲਵੰਤ ਸਿੰਘ ਜੀ, ਭਾਈ ਕੀ ਤੇਰਾ ਜੀ ਨੂੰ ਕੋਈ ਚਾਰ ਸ਼ਬਦ ਬੋਲਣ ਲਈ ਕਹਾਂਗਾ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਇੱਥੇ ਆਏ ਹੋਏ ਸਾਥੀ ਜਿੰਨੇ ਵੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਅੱਜ ਖੁਸ਼ੀ ਵਾਲੀ ਗੱਲ ਹੈਗੀ ਹੈ, ਸਾਡੀ ਕੌਮ ਦੇ ਹੀਰੇ ਟਾਈਮ ਟੂ ਟਾਈਮ ਕੱਢ ਕੇ ਅੱਜ ਮੀਟਿੰਗ ਦੇ ਵਿੱਚ ਤੇ ਸ਼ਾਮਲ ਹੋਏ ਹੈ, ਕਿਉਂਕਿ ਸਮਾਂ ਸਾਰਿਆਂ ਕੋਲੇ ਕੰਮਕਾਰ ਦਾ ਟਾਈਮ ਹੈਗਾ, ਕਿਉਂਕਿ ਆਪਣੇ ਬੰਦੇ ਕੰਮਾਂ ਕਾਰਾਂ ਵਾਲੇ ਹੈਗੇ ਆ। ਤੇ ਸਾਡੇ ਵਿੱਚ ਸਾਡੇ ਸਮਾਜ ਤੋਂ, ਬੌਰੀਆ ਤੋਂ ਸਮਾਜ ਤੋਂ ਸਾਡੇ ਪ੍ਰਧਾਨ ਬੈਠੇ ਹੋਏ ਹੈ ਤੇ ਬਾਜੀਗਰ ਸਮਾਜ ਤੋਂ ਬਲਵਿੰਦਰ ਜੀ ਤੇ ਸਰਪੰਚ ਜੀ ਨੇ ਬਹੁਤ ਸਮਾਂ ਲੰਮਾ ਕੰਮ ਕੀਤਾ ਸਾਡੇ ਸਮਾਜ ਲਈ, ਉਹ ਵੀ ਇੱਥੇ ਬੈਠੇ ਹੋਏ ਹੈ। ਮੈਂ ਵੀ ਰਾਤ ਦਿੱਲੀਓਂ ਆਇਆ ਸੀਗਾ, ਸਿਹਤ ਮੇਰੀ ਠੀਕ ਨਹੀਂ ਸੀਗੀ ਕੁਛ, ਤੇ ਮੈਨੂੰ ਸਰਪੰਚ ਜੀ ਨੇ ਕਾਲ ਕੀਤੀ, ਹੋਰ ਵੀ ਇੱਕ ਦੋ ਬੰਦਿਆਂ ਦੀ ਕਾਲ ਆਈ ਵੀ ਕੱਲ੍ਹ ਤੁਹਾਡੇ ਆਪਣੀ ਪ੍ਰੋਗਰਾਮ ਹੈਗਾ ਤੇ ਉੱਥੇ ਵਿਚਰਨਾ ਹੈਗਾ। ਤੇ 31 ਅਗਸਤ ਦਾ ਜਿਹੜਾ ਪ੍ਰੋਗਰਾਮ ਹੈਗਾ, ਤੇ 31 ਅਗਸਤ ਜਿਹੜੀ ਮਨਾਉਣੀ ਹੈਗੀ, ਜਿੱਥੇ ਜਿਉਣੀ ਚੋਣ ਹੈਗੀ ਹੈ, ਚਾਰ ਹੀ ਪ੍ਰਧਾਨ, ਚਾਰ ਥਾਂ ਜਿਉਣੀ ਚੋਣ ਹੈਗੀ ਹੈ, 31 ਅਗਸਤ ਉਸ ਤਰੀਕੇ ਨਾਲ ਮਨਾਈਏ ਵੀਰੋ ਭਰਾਵੋ, ਜਿਹਦਾ ਪੂਰਾ ਪੂਰਾ ਅਸਰ ਸਰਕਾਰ ਤੇ ਦੂਜੀਆਂ ਪਾਰਟੀਆਂ ਤੇ ਪਵੇ। ਜੇ ਆਪਾਂ ਸਰਕਾਰ ਉੱਥੇ ਮੰਨ ਲਓ ਵਿਧਾਨ ਸਭਾ ਦੇ ਵਿੱਚ ਕੋਈ 31 ਅਗਸਤ ਦਾ ਪ੍ਰੋਗਰਾਮ ਮਨਾਉਣੇ ਤੇ 150 ਬੰਦਾ ਹੋਇਆ, 100 ਹੋਇਆ, ਉਹਦੇ ਨਾਲ ਕੋਈ ਪ੍ਰਭਾਵ ਨਹੀਂ ਪੈਂਦਾ। ਤਾਂ ਪ੍ਰਧਾਨ ਜੀ, ਦੂਜੀ ਗੱਲ, ਇਹ ਹੁਣ ਗਿੱਦੜਬਾਹਾ ਦੇ ਵਿੱਚ ਪ੍ਰੋਗਰਾਮ, ਜਿਹੜੀ ਵਿਧਾਨ ਸਭਾ ਹੈਗੀ ਹੈ ਗਿੱਦੜਬਾਹਾ ਦੇ ਵਿੱਚ ਕਿੰਨੇ ਬਾਜੀਗਰ ਸਮਾਜ, ਬੌਰੀਆ ਸਮਾਜ, ਡੀਐਨਟੀ ਦੇ ਲੋਕ ਕਿੰਨੇ ਬੈਠੇ ਹੋਏ ਆ? ਅਸੀਂ ਬੈਠੇ ਹੋਏ, ਸਾਡਾ ਚਲੋ ਹਲਕਾ ਲੰਬੀ ਪੈਂਦਾ, ਫਿਰ ਵੀ ਸਾਨੂੰ ਸਾਥ ਮਦਦ ਕਰਨੀ ਚਾਹੀਦੀ ਇਹਨਾਂ ਨਾਲ ਰਲ ਕੇ। ਤੇ ਇਸ ਕਰਕੇ 31 ਅਗਸਤ ਦਾ ਜਿਹੜਾ ਪ੍ਰੋਗਰਾਮ ਹੈਗਾ, ਉਹ ਕਿਹੜੇ ਤਰੀਕੇ ਨਾਲ ਮਨਾਉਣਾ, ਉਸ ਬਾਰੇ ਆਪਾਂ ਪਲੇਟਫਾਰਮ ਤਿਆਰ ਕਰੀਏ ਵੀ ਜਿਹੜਾ ਆਉਣ ਵਾਲੀ ਸਰਕਾਰ ਨੂੰ ਪਤਾ ਲੱਗੇ ਵੀ ਇਹਨਾਂ ਦੇ ਵਾਕਈ ਹੀ ਇੰਨਾ ਪ੍ਰਭਾਵ ਤੇ ਇਹਨਾਂ ਦਾ ਗੱਠਜੋੜ ਹੈਗਾ ਯਾਰ, ਇਹ ਬੰਦੇ ਕਿਸੇ ਟਾਈਮ ਵੀ ਆਪਣੇ ਤੇ ਭਾਰੂ ਪ੍ਰੈਸ਼ਰ ਪਾ ਸਕਦੇ ਆ। ਤੇ ਇਸ ਕਰਕੇ ਮੈਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੂੰਗਾ, ਆਪਾਂ ਸਾਰੇ ਇਕੱਠੇ ਹੋਈਏ। ਏਕੇ ਦੀ ਬਹੁਤ ਲੋੜ ਹੈਗੀ ਹੈ, ਜ਼ਰੂਰਤ ਦੀ ਬਹੁਤ ਲੋੜ ਹੈਗੀ ਹੈ, ਕਿਉਂਕਿ ਆਪਣੇ ਨਾਲ ਥਾਂ ਥਾਂ ਸਰਕਾਰਾਂ ਧੱਕਾ ਕਰਦੀਆਂ ਹੈਗੀਆਂ। ਕੋਈ ਵੀ ਸਰਕਾਰ ਲਾ ਲਓ ਕਿ ਆਪਣੇ ਲੋਕਾਂ ਨੂੰ ਵਰਤਦੇ ਹੈਗੇ ਆ, ਜਿੱਥੇ ਵੀ ਲਾ ਲਓ, ਕੋਈ ਬੀਜੇਪੀ ਲਾ ਲਓ, ਅਕਾਲੀ ਦਲ ਲਾ ਲਓ, ਕਾਂਗਰਸ ਲਾ ਲਓ, ਜਿੰਨੀਆਂ ਸੱਤਾ ਵਿੱਚ ਪਾਰਟੀਆਂ ਆਈਆਂ ਆਪਣੇ ਸਮਾਜ ਨੂੰ ਵਰਤਦੀਆਂ ਹੈਗੀਆਂ। ਆਪਣੇ ਨਾ ਤਾਂ ਕੋਈ ਆਈਪੀਐਸ ਅਫਸਰ ਹੈਗੇ ਹੈ, ਹੈਗੇ ਕੋਈ ਸਰਪੰਚ ਜੀ? ਤੇ ਨਾ ਹੀ ਕੋਈ ਆਪਣੇ ਜੋ ਐਮਐਲਏ ਬਣਦੇ, ਜਿਵੇਂ ਹੁਣ ਪਿੱਛੇ ਗੱਲ ਕਰ ਰਹੇ ਸੀਗੇ, ਧਰਮਸੋਧ ਦੀ ਗੱਲ ਕੀਤੀ ਉਹਨਾਂ ਨੇ, ਉਹਨਾਂ ਨੇ ਇੱਕ ਵਾਰੀ ਆਵਾਜ਼ ਨਹੀਂ ਚੱਕੀ, ਚੱਕਣੀ ਨਹੀਂ ਬਣਦੀ ਸੀ ਆਵਾਜ਼। ਕੁਲਵੰਤ ਸਿੰਘ ਹੁਣ ਐਮਐਲਏ ਬਣਿਆ ਹੈ, ਬਣਾਇਆ ਤਾਂ ਸਮਾਜ ਨੇ ਹੀ ਉਹਨੂੰ, ਸਮਾਜ ਕਰਕੇ ਜੇ ਕੱਲ੍ਹ ਵੀ ਆਪਣੇ ਕੋਈ ਐਮਐਲਏ ਜਾਂ ਐਮਪੀ ਬਣਦਾ ਹੈਗਾ ਤਾਂ ਉਹਨੂੰ ਆਵਾਜ਼ ਚੱਕਣੀ ਚਾਹੀਦੀ ਹੈ ਪਾਰਲੀਮੈਂਟ ਦੇ ਵਿੱਚ ਜਾ ਕੇ। ਕਿੰਨੇ ਟਾਈਮ ਆਪਾਂ ਮੈਸੇਜ ਲਾਵਾਂਗੇ ਵੀ ਰਾਜਾ ਵੜਿੰਗ ਬੋਲੇ, ਉੱਥੇ ਰਾਮਦਾਸ ਅਠਾਵਲੇ ਬੋਲੇ ਤੇ ਫਲਾਨਾ ਬੰਦਾ ਬੋਲੇ, ਤੇ ਆਪਣੇ ਵਿੱਚ ਬੰਦਾ ਐਮਪੀ ਬਣ ਕੇ ਨਹੀਂ ਜਾ ਸਕਦਾ ਯਾਰ? ਇੰਨੀ ਜੁਰਤ ਨਹੀਂ ਰੱਖਦੇ ਤੁਸੀਂ?
ਆਪਣਾ ਬੰਦਾ ਐਮਪੀ ਬਣਾਈਏ, ਆਪਣਾ ਬੰਦਾ ਵਿਧਾਇਕ ਬਣਾਈਏ। ਉਹ ਕੱਢ ਕੇ ਪੂਰਾ ਬੋਲੇ ਜੀ, ਮੈਂ ਬੋਲ ਰਿਹਾ, SC ਕੀ ਤੇ SC ਕੋਟਾ ਕਿਵੇਂ ਨਾ ਮਿਲੂਗਾ? ਪਰ ਜਦੋਂ ਆਪਾਂ ਨੂੰ ਟਿਕਟਾਂ ਮਿਲਦੀਆਂ, ਆਪਾਂ ਲੱਤਾਂ ਖਿੱਚਣ ਵਾਲੇ ਆਪਣੇ ਬੰਦੇ ਹੀ ਹੋ ਜਾਂਦੇ। ਪਿੱਛੇ ਜੇ ਮੈਂ ਗੱਲ ਦੱਸੀ ਹੈਗੀ ਹੈ, ਆਪਣੇ ਬੰਦੇ ਲੱਤਾਂ ਖਿੱਚਦੇ ਹੈਗੇ, ਯਾਰ ਉੱਥੇ ਕਰਾਂਗੇ ਕੀ? ਆਪਣੇ ਬੰਦੇ ਨੂੰ ਮਦਦ ਕਰੋ, ਐਮਐਲਏ ਬਣਾਓ, ਐਮਪੀ ਬਣਾਓ। ਜੇ ਆਪਣਾ ਬੰਦਾ ਵਿਧਾਨ ਸਭਾ, ਲੋਕ ਸਭਾ ਤੇ ਜਾਊਗਾ, ਫਿਰ ਆਪਣੇ ਕੌਮ ਦੀ ਆਵਾਜ਼ ਚੱਕੂਗਾ। ਉਹਨੇ ਤੱਕ ਵੀਰੋ ਕੋਈ ਕੋਟਾ ਨਹੀਂ ਮਿਲ ਸਕਦਾ। ਜਿੰਨੇ ਮਰਜ਼ੀ ਪ੍ਰੋਟੈਸਟ ਕਰ ਲਓ ਤੁਸੀਂ, ਜਿੰਨੇ ਮਰਜ਼ੀ ਧਰਨੇ ਲਾ ਲਓ, ਆਪਣਾ ਆਹੀ ਹਾਲ ਰਹੂਗਾ। ਇੰਨੀਆਂ ਕਿ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਜੀ। ਹੁਣ ਮੈਂ